ਪਿਛਲੇ ਕੁਝ ਦਿਨਾਂ ਤੋਂ ਵਿਦੇਸ਼ ਦੇ ਵਿੱਚੋਂ, ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਇੱਕ ਬਾਬਾ ਗੁਰਪ੍ਰੀਤ ਨਾਮ ਦਾ ਜੋ ਸਾਡੇ ਇੰਡੀਆ ਦੇ ਵਿੱਚ ਆਇਆ ਵਾ, ਔਰ ਉਹ ਜਦੋਂ ਦਾ ਇੰਡੀਆ 'ਚ ਆਇਆ ਵਾ, ਉਹ ਸਾਡੇ ਮਸੀਹ ਜੋ ਧਰਮ ਆ, ਜੋ ਸਾਡੇ ਮਸੀਹ ਲੋਕ ਆ, ਉਹਨਾਂ ਦੇ ਖਿਲਾਫ ਬੋਲ ਰਿਹਾ ਵਾ। ਔਰ ਅਸੀਂ ਉਸ ਬਾਬੇ ਨੂੰ ਔਰ ਪੂਰੀ ਅਸੀਂ ਮਸੀਹ ਲੋਕਾਂ ਨੂੰ ਔਰ ਜਿੱਥੋਂ ਤੱਕ ਵੀ ਸਾਡੀ ਇਹ ਵੀਡੀਓ ਜਾ ਰਹੀ ਆ, ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਉਹ ਬਾਬਾ ਜਿਹਨੂੰ ਬਾਬਾ ਕਹਿਣ ਦਾ ਹੱਕ ਨਹੀਂ ਆ, ਪਰ ਅਸੀਂ ਆਪ ਹੀ ਉਹਨੂੰ ਬਾਬਾ ਕਹੀ ਜਾ ਰਹੇ ਹਾਂ। ਸੋ ਅਸੀਂ ਤੁਹਾਨੂੰ ਸਭ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਜੋ ਪਿਛਲੇ ਦਿਨਾਂ ਵਿੱਚ ਸਾਡੇ ਸਪਿਰਚੁਅਲ ਫਾਦਰ ਸ਼੍ਰੀ ਅੰਕੁਰ ਯੂਸਫ ਨਰੂਲਾ ਜੀ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਮੀਟਿੰਗ ਕਰਨ ਵਾਸਤੇ ਗਏ ਸੀ, ਔਰ ਉਸ ਮੀਟਿੰਗ ਤੋਂ ਬਾਅਦ ਕੁਝ ਲੋਕਾਂ ਨੇ ਔਰ ਉਸ ਬਾਬਾ ਗੁਰਪ੍ਰੀਤ ਵੱਲੋਂ ਉਸ ਮੀਟਿੰਗ ਦਾ ਇੱਕ ਵੱਡਾ ਵਿਰੋਧ ਕੀਤਾ ਗਿਆ, ਔਰ ਉਸ ਵਿਰੋਧ ਵਿੱਚ ਉਹਨਾਂ ਨੇ ਇੱਕ ਇਸ਼ੂ ਬਣਾ ਦਿੱਤਾ ਕਿ ਜਿਹੜਾ ਇਹ ਕਰੂਸਡ ਅੰਕੁਰ ਨਰੂਲਾ ਮਨਿਸਟਰੀ ਵੱਲੋਂ ਕੀਤਾ ਗਿਆ ਵਾ, ਉਹ ਕਰੂਸਡ ਦਾ ਵਿਰੋਧ ਉਹਨਾਂ ਇਸ ਲਈ ਕੀਤਾ ਕਿ ਉਹਨਾਂ ਕਿਹਾ ਤਾ ਕਿ ਇਹਨਾਂ ਨੇ ਕਰੂਸਡ ਸ਼ਬਦ ਨੂੰ ਇਸਤੇਮਾਲ ਕੀਤਾ। ਉਹਨਾਂ ਕਿਹਾ ਕਿ ਇਹ ਜਿਹੜਾ ਕਰੂਸਡ ਸ਼ਬਦ ਆ, ਇਹਦਾ ਮਤਲਬ ਧਰਮ ਯੁੱਧ ਆ, ਔਰ ਇਹ ਜਿਹੜੀ ਖਾਂਬਰਾ ਚਰਚ ਅੰਕੁਰ ਨਰੂਲਾ ਮਨਿਸਟਰੀ ਆ, ਇਹ ਸਾਡੇ ਨਾਲ ਅੰਮ੍ਰਿਤਸਰ ਦੀ ਧਰਤੀ ਤੇ ਸਾਡੇ ਨਾਲ ਇੱਕ ਮਹਾਯੁੱਧ ਕਰਨ ਵਾਸਤੇ ਆਈ ਆ। ਪਰ ਅਸੀਂ ਸਾਰੇ ਮਿਲ ਕੇ ਤੁਹਾਡੇ ਸਭਨਾਂ ਤੱਕ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਆ ਕਿ ਬਾਈਬਲ ਦੇ ਵਿੱਚ ਇਦਾਂ ਲਿਖਿਆ ਕਿ ਜਿਹੜੀ ਸਾਡੀ ਲੜਾਈ ਆ, ਉਹ ਲਹੂ ਤੇ ਮਾਸ ਵਾਲੀ ਨਹੀਂ ਆ। ਸਾਡੀ ਲੜਾਈ ਆਤਮਿਕ ਆ, ਸਾਡੀ ਲੜਾਈ ਸ਼ੈਤਾਨ ਦੇ ਨਾਲ ਆ ਅਤੇ ਅੰਧਕਾਰ ਦੀਆਂ ਸ਼ਕਤੀਆਂ ਦੇ ਨਾਲ ਆ। ਸਾਡੀ ਲੜਾਈ ਨਸ਼ੇ ਦੇ ਨਾਲ ਆ, ਸਾਡੀ ਲੜਾਈ ਵਿਭਚਾਰ ਦੇ ਨਾਲ ਆ। ਹੁਣ ਤੁਸੀਂ ਕਹੋਗੇ ਵਿਭਚਾਰ ਕਿਹਨੂੰ ਕਹਿੰਦੇ ਆ? ਆਸ਼ਕੀ ਨੂੰ ਵਿਭਚਾਰ ਕਹਿੰਦੇ ਆ। ਕੁੜੀਆਂ ਛੇੜਨਾ, ਕੁੜੀਆਂ ਦੇ ਬਲਾਤਕਾਰ ਕਰਨਾ, ਇਹਨੂੰ ਵਿਭਚਾਰ ਸਾਡੀ ਬਾਈਬਲ ਦੀ ਭਾਸ਼ਾ ਦੇ ਅਨੁਸਾਰ ਬੋਲਿਆ ਜਾਂਦਾ ਵਾ। ਸਾਡੀ ਲੜਾਈ ਇਹਨਾਂ ਚੀਜ਼ਾਂ ਦੇ ਨਾਲ ਆ। ਔਰ ਉਹ ਬਾਬਾ ਗੁਰਪ੍ਰੀਤ ਇਸ ਗੱਲ ਦਾ ਵਿਰੋਧ ਕਰ ਰਿਹਾ ਕਿ ਅੰਕੁਰ ਨਰੂਲਾ ਜੀ ਵੱਲੋਂ ਇੱਕ ਕਰੂਸਡ ਕਾਲ ਦਿੱਤੀ ਗਈ ਆ। ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਉਹ ਕਹਿੰਦੇ ਆ ਬਹੁਤ ਸਾਰੇ ਲੋਕ ਕਿ ਉਹ ਬਾਬਾ ਬਹੁਤ ਪੜ੍ਹਿਆ ਲਿਖਿਆ ਵਾ, ਉਹ ਇੰਟੈਲੀਜੈਂਟ ਬੰਦਾ, ਪਰ ਮੈਨੂੰ ਤੇ ਉਹ ਇੰਟੈਲੀਜੈਂਟ ਕਿਸੇ ਪਾਸੇ ਲੱਗਦਾ ਨਹੀਂ ਆ। ਅਗਰ ਉਹ ਇੰਟੈਲੀਜੈਂਟ ਹੁੰਦਾ, ਆਪਣੇ ਦਿਮਾਗ ਦੇ ਕੋਲੋਂ ਕੰਮ ਲੈਂਦਾ, ਉਹਨੂੰ ਇਸ ਚੀਜ਼ ਦਾ ਪਤਾ ਹੁੰਦਾ ਕਿ ਅਗਰ ਵਾਕਿਆ ਹੀ ਇਹ ਕ੍ਰਿਸਚੀਅਨ ਲੋਕ ਅੰਮ੍ਰਿਤਸਰ ਦੀ ਧਰਤੀ ਤੇ ਇੱਕ ਯੁੱਧ ਕਰਨ ਵਾਸਤੇ ਆਏ ਆ, ਤੇ ਅਸੀਂ ਵੀ ਕਿਰਪਾਨਾਂ ਲੈ ਕੇ ਜਾਂਦੇ, ਅਸੀਂ ਵੀ ਦਾਤਰ ਲੈ ਕੇ ਜਾਂਦੇ, ਅਸੀਂ ਵੀ ਅਸਲਾ ਲੈ ਕੇ ਜਾਂਦੇ, ਪਰ ਅਸੀਂ ਤੇ ਆਪਣੀ ਪਵਿੱਤਰ ਬਾਈਬਲ ਲੈ ਕੇ ਗਏ ਆ। ਅਸੀਂ ਦੱਸਣਾ ਚਾਹੁੰਦੇ ਇਸ ਬਾਬੇ ਨੂੰ, ਮੈਨੂੰ ਪਤਾ ਮੇਰੀ ਵੀਡੀਓ ਇਸ ਬਾਬੇ ਤੱਕ ਪਹੁੰਚ ਜਾਣੀ ਆ, ਮੈਂ ਦੱਸਣਾ ਚਾਹੁੰਦਾ ਵਾਂ ਕਿ ਜੇ ਅਸੀਂ ਯੁੱਧ ਕਰਨ ਵਾਸਤੇ ਆਉਣਾ ਹੁੰਦਾ, ਅਸੀਂ ਨਾਲ ਬੀਬੀਆਂ ਨਾ ਲੈ ਕੇ ਆਉਂਦੇ, ਅਸੀਂ ਨਾਲ ਭੈਣਾਂ ਨਾ ਲੈ ਕੇ ਆਉਂਦੇ, ਅਸੀਂ ਇਹ ਨਾਲ ਛੋਟੇ ਛੋਟੇ ਬੱਚੇ ਨਾ ਲੈ ਕੇ ਆਉਂਦੇ। ਅਗਰ ਅਸੀਂ ਤੁਹਾਡੇ ਨਾਲ ਯੁੱਧ ਕਰਨਾ ਹੁੰਦਾ ਤੇ ਅਸੀਂ ਯੁੱਧ ਕਰਨ ਵਾਸਤੇ ਗਏ ਸਾਂ ਸ਼ੈਤਾਨ ਦੇ ਨਾਲ, ਨਸ਼ਿਆਂ ਦੇ ਨਾਲ, ਪਾਪ ਦੇ ਨਾਲ ਅਸੀਂ ਯੁੱਧ ਕਰਨ ਵਾਸਤੇ ਗਏ ਸਾਂ। ਔਰ ਇਹ ਬਾਬਾ ਸਾਡੇ ਸਪਿਰਚੁਅਲ ਫਾਦਰ ਤੇ ਬਹੁਤ ਸਾਰੇ ਇਲਜ਼ਾਮ ਲਗਾ ਰਿਹਾ, ਉਹ ਸਾਡੇ ਕ੍ਰਿਸਚਨ ਧਰਮ ਨੂੰ ਪਖੰਡਵਾਦ ਦਾ ਨਾਮ ਦੇ ਰਿਹਾ। ਔਰ ਮੈਂ ਦੱਸਣਾ ਚਾਹੁੰਦਾ ਆਪਣੀ ਪੂਰੀ ਟੀਮ ਦੇ ਸਮੇਤ ਕਿ ਬਾਬਾ ਗੁਰਪ੍ਰੀਤ, ਅਸੀਂ ਕੋਈ ਵੀ ਪਖੰਡਵਾਦ ਨਹੀਂ ਕਰਦੇ ਹੈਗੇ। ਜੋ ਸਾਡੀ ਬਾਈਬਲ ਦੇ ਸਿਧਾਂਤ ਆ, ਅਸੀਂ ਉਹਨਾਂ ਦੇ ਅਨੁਸਾਰ ਅੱਛਾ ਚੱਲ ਰਹੇ ਹਾਂ। ਅਸੀਂ ਆਪਣੀਆਂ ਬਾਈਬਲ ਦੀ ਸਿੱਖਿਆ ਦੇ ਅਨੁਸਾਰ ਚੱਲ ਰਹੇ ਹਾਂ। ਬਾਈਬਲ ਦੇ ਵਿੱਚ ਲਿਖਿਆ ਕਿ ਇੱਕ ਲਾਜ਼ਰ ਨਾਮ ਦਾ ਬੰਦਾ ਸੀ ਜਿਹੜਾ ਮਰ ਗਿਆ ਸੀ, ਔਰ ਮਰਨ ਤੋਂ ਬਾਅਦ ਜਿੱਦਾਂ ਸਾਡੇ ਮਸੀਹ ਲੋਕ ਕਬਰ ਦੇ ਵਿੱਚ ਨੱਪਦੇ ਆ, ਉਹ ਪੂਰੇ ਚਾਰ ਦਿਨ ਕਬਰ ਵਿੱਚ ਨੱਪਿਆ ਰਿਹਾ, ਔਰ ਚੌਂ ਦਿਨਾਂ ਤੋਂ ਬਾਅਦ ਸਾਡੇ ਪਰਮੇਸ਼ਰ ਨੇ ਉਹਨੂੰ ਮੁਰਦਿਆਂ ਵਿੱਚੋਂ ਜ਼ਿੰਦਾ ਕਰ ਦਿੱਤਾ। ਤੂੰ ਕਹਿੰਦਾ ਮੈਂ ਬੜਾ ਪੜ੍ਹਿਆ ਲਿਖਿਆ, ਇੱਕ ਵਾਰੀ ਕਿਤੇ ਇੱਕ ਘੰਟਾ ਕੱਢ ਕੇ ਸਾਡੀ ਪਵਿੱਤਰ ਬਾਈਬਲ ਨੂੰ ਜ਼ਰੂਰ ਪੜ੍ਹ। ਇਸ ਬਾਈਬਲ ਦੇ ਵਿੱਚ ਤੈਨੂੰ ਕੱਲੇ ਕੱਲੇ ਪ੍ਰਸ਼ਨ ਦਾ ਉੱਤਰ ਮਿਲੇਗਾ। ਤੂੰ ਕਹਿੰਦਾ ਤੂੰ ਕਹਿੰਦਾ ਇਹ ਹੱਥ ਲਾ ਕੇ ਸੁੱਟਦੇ ਆ, ਤੂੰ ਕਹਿੰਦਾ ਮੈਂ ਮੁਰਦਾ ਅ, ਅ, ਲੈ ਆਉਣਾ ਵਾਂ, ਤੁਸੀਂ ਜਿੰਦਾ ਕਰਕੇ ਵਿਖਾਓ। ਜਿਹੜਾ ਸਾਡਾ ਪਰਮੇਸ਼ਰ ਆ, ਉਹ ਮੁਰਦੇ ਜ਼ਿੰਦਾ ਕਰਨ ਦੀ ਤਾਕਤ ਰੱਖਦਾ ਵਾ। Hallelujah, hallelujah. ਔਰ ਤੁਸੀਂ ਸਾਡੇ ਸਪਿਰਚੁਅਲ ਫਾਦਰ ਨੂੰ ਬਹੁਤ ਟਾਰਗੇਟ ਕਰ ਰਹੇ ਜੇ। ਮੈਂ ਤੈਨੂੰ ਦੱਸਣਾ ਚਾਹੁੰਦਾ ਆਪਣੀ ਪੂਰੀ ਟੀਮ ਦੇ ਸਮੇਤ ਕਿ ਮੇਰੇ ਸਪਿਰਚੁਅਲ ਫਾਦਰ, ਜਿਨ੍ਹਾਂ ਦਾ ਨਾਮ ਸ਼੍ਰੀ ਅੰਕੁਰ ਯੂਸਫ ਨਰੂਲਾ ਜੀ, ਜਿਨ੍ਹਾਂ ਦਾ ਨਾਮ ਪੂਰੇ ਵਰਲਡ ਦੇ ਵਿੱਚ ਘੁੰਮ ਰਿਹਾ, ਤੈਨੂੰ ਹੋਰ ਕਿਸੇ ਚੀਜ਼ ਦਾ ਸਾੜਾ ਨਹੀਂ, ਤੈਨੂੰ ਸਿਰਫ ਉਹਨਾਂ ਦੀ ਤਰੱਕੀ ਤੋਂ ਸਾੜਾ, ਔਰ ਤੂੰ ਉਹਨਾਂ ਦੀ ਛਵੀ ਨੂੰ ਖਰਾਬ ਕਰ ਰਿਹਾ, ਔਰ ਇਹ ਅਸੀਂ ਕਦੇ ਵੀ ਹੋਣ ਨਹੀਂ ਦੇਵਾਂਗੇ। ਮੈਂ ਆਪਣੇ ਸਪਿਰਚੁਅਲ ਫਾਦਰ ਨੂੰ ਬੜੇ ਅੱਛੇ ਤਰੀਕੇ ਨਾਲ ਜਾਣਦਾ ਵਾਂ। ਮੈਨੂੰ ਪਤਾ ਮੇਰੇ ਸਪਿਰਚੁਅਲ ਫਾਦਰ ਕੌਣ ਆ। ਮੈਂ ਪਾਪ ਦੇ ਵਿੱਚ ਸੀ, ਮੈਂ ਵਿਆਹ ਵਰਿਆ ਸੀ, ਕੁੜੀਆਂ ਛੇੜਦਾ ਸਾਂ, ਨਸ਼ੇ ਕਰਦਾ ਸਾਂ, ਪਰ ਉਹਨਾਂ ਦੇ ਮੈਂ ਜਦੋਂ ਕੋਲ ਗਿਆ, ਉਹਨਾਂ ਦੇ ਦੁਆਰਾ ਮੈਂ ਪਰਮੇਸ਼ਰ ਦੀ ਬਾਣੀ ਸੁਣੀ ਔਰ ਮੇਰਾ ਜੀਵਨ ਜਿਹੜਾ ਉਹ ਸਾਫ਼ ਸੁਥਰਾ ਹੋਇਆ। ਮੈਂ ਆਪਣੇ ਸਪਿਰਚੁਅਲ ਫਾਦਰ ਨੂੰ ਅੱਛੀ ਤਰ੍ਹਾਂ ਜਾਣਦਾ। ਮੇਰੇ ਸਪਿਰਚੁਅਲ ਫਾਦਰ ਇੱਕ ਨੰਬਰ ਦੇ ਖੁਦਾ ਦੇ ਦਾਸ ਆ, ਉਹ ਬਹੁਤ ਵਧੀਆ ਸੇਵਾ ਕਰ ਰਹੇ ਆ। ਮੇਰੇ ਸਪਿਰਚੁਅਲ ਫਾਦਰ ਜਿਹੜੇ ਆ, ਉਹ ਕੋਈ ਪਖੰਡਵਾਦ ਨਹੀਂ ਕਰ ਰਹੇ, ਉਹ ਇੱਕ ਨੰਬਰ ਸੇਵਾ ਕਰ ਰਹੇ ਆ। ਅਸੀਂ ਆਪਣੇ ਜਿਉਂਦੇ ਪਰਮੇਸ਼ਰ ਦੀ ਉਸੇ ਤਰੀਕੇ ਨਾਲ ਸੇਵਾ ਕਰ ਰਹੇ ਆ ਜਿੱਦਾਂ ਕਿ ਸਾਡੀ ਬਾਈਬਲ ਸਾਨੂੰ ਸੇਵਾ ਕਰਨ ਵਾਸਤੇ ਸਿਖਾਉਂਦੀ ਆ। ਸੋ ਅਸੀਂ ਦੱਸਣਾ ਚਾਹੁੰਦੇ ਆ ਆਪਣੇ ਸਪਿਰਚੁਅਲ ਫਾਦਰ ਨੂੰ ਵੀ ਔਰ ਜਿੰਨੇ ਲੋਕ ਵੀ ਸਾਡੀ ਇਸ ਵੀਡੀਓ ਨੂੰ ਦੇਖਣਗੇ ਕਿ ਅਸੀਂ ਖਾਂਬੜਾ ਚਰਚ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਾਂਗੇ। ਅਗਰ ਰਾਤ ਹੈ ਤਾਂ ਰਾਤ ਚੱਲਾਂਗੇ, ਦਿਨ ਹੈ ਤਾਂ ਦਿਨੇ ਚੱਲਾਂਗੇ। ਅਸੀਂ ਆਪਣੇ ਸਪਿਰਚੁਅਲ ਫਾਦਰ ਤੋਂ ਇੱਕ ਸੈਕਿੰਡ ਵਾਸਤੇ ਵੀ ਅਲੱਗ ਨਹੀਂ ਹੋਵਾਂਗੇ, ਕਿਉਂਕਿ ਸਾਡੇ ਸਪਿਰਚੁਅਲ ਫਾਦਰ ਸਾਡੇ ਨਾਲ ਆ। Hallelujah, hallelujah. ਸੋ ਮੈਂ ਦੱਸਣਾ ਚਾਹੁੰਦਾ ਉਸ ਬਾਬੇ ਨੂੰ ਕਿ ਤੂੰ ਆਰਾਮ ਦੇ ਨਾਲ ਬੈਠ ਜਾ। ਤੂੰ ਕਹਿੰਦਾ ਕਿ ਮੈਂ ਅੰਕੁਰ ਨਰੂਲਾ ਨੂੰ ਜੇਲ੍ਹ ਭੇਜਣਾ ਵਾ, ਦੇਖੀ ਕਿਤੇ ਉਹਦੇ ਤੋਂ ਪਹਿਲਾਂ ਤੂੰ ਆਪ ਹੀ ਨਾ ਜੇਲ੍ਹ ਚਲਾ ਜਾਈਂ, ਕਿਉਂਕਿ ਖੁਦਾਵੰਦ ਆਪਣੇ ਦਾਸ ਅੰਕੁਰ ਨਰੂਲਾ ਦੇ ਨਾਲ ਆ।
ਜੋ ਸਾਡੇ ਖੁਦਾਵੰਦ ਦੇ ਦਾਸ ਪਾਸਟਰ ਅੰਕੁਰ ਨਰੂਲਾ ਜੀ ਨੇ, ਸਾਡੇ ਆਤਮਿਕ ਪਿਤਾ, ਉਹ ਵੋਟਾਂ ਲੈ ਕੇ ਖੜੇ ਨਹੀਂ ਹੋਏ ਕਿ ਅਗਲੀ ਵਾਰੀ ਵੋਟਾਂ ਘੱਟ ਪੈ ਜਾਣੀਆਂ ਤੇ ਉਹਨਾਂ ਨੇ ਹਾਰ ਜਾਣਾ। ਉਹਨਾਂ ਨੂੰ ਖੁਦਾ ਨੇ ਖੜਿਆ ਕੀਤਾ ਔਰ ਆਪਣੇ ਆਖਰੀ ਸਾਹਾਂ ਤੱਕ ਉਹ ਖੁਦਾ ਦੀ ਸੇਵਾ ਕਰਨਗੇ ਔਰ ਅਸੀਂ ਵੀ ਆਪਣੇ ਆਖਰੀ ਸਾਹਾਂ ਤੱਕ ਆਪਣੇ ਆਤਮਿਕ ਪਿਤਾ ਦੇ ਨਾਲ ਆ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।